ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਇਲਾਕੇ ਦੇ ਵਿੱਚ ਇੱਕ ਮਹੀਨਾ ਪਹਿਲਾਂ ਦੋ ਧਿਰਾਂ ਵਿਚਾਲੇ ਝਗੜਾ ਹੋਇਆ ਅਤੇ ਝਗੜੇ ਦਾ ਰਾਜ਼ੀਨਾਮਾ ਕਰਾਉਣ ਗਏ ਇੱਕ ਨੌਜਵਾਨ ਦੇ ਇੱਕ ਧਿਰ ਦੇ ਵੱਲੋਂ ਬੁਰੀ ਤਰੀਕੇ ਨਾਲ ਕੁੱਟਮਾਰ ਕਰ ਦਿੱਤੀ ਗਈ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ-ਵਾਰ ਉਸ ਤੇ ਵਾਰ-ਵਾਰ ਵਾਰ ਕੀਤੇ ਗਏ, ਜਿਸ ਦੀ ਹੁਣ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਗਈ ਹੈ, ਜਿਸ ਤੋਂ ਬਾਅਦ ਉਹ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋਇਆ ਦਿਖਾਈ ਦੇ ਰਿਹਾ ਹੈ ਅਤੇ ਉਸ ਪੀੜਤ ਨੌਜਵਾਨ ਦੇ ਪਰਿਵਾਰ ਦੇ ਵੱਲੋਂ ਇੱਕ ਮਹੀਨੇ ਬਾਅਦ ਪ੍ਰੈਸ ਕਾਨਫਰੰਸ ਕਰਕੇ ਹੁਣ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਪੀੜਤ ਨੌਜਵਾਨ ਨੇ ਦੱਸਿਆ ਹੈ ਕਿ ਉਸਦੇ ਕਿਸੇ ਦੋਸਤ ਦੇ ਐਕਟਿਵਾ ਟਰੱਕ ਨਾਲ ਟਕਰਾਉਣ ਕਰਕੇ ਦੋ ਧਿਰਾਂ ਵਿਚਾਲੇ ਝਗੜਾ ਹੋਇਆ ਸੀ ਅਤੇ ਦੂਸਰੀ ਧਿਰ ਦੇ ਲੋਕ ਵੀ ਉਸ ਨੂੰ ਜਾਣਦੇ ਸਨ, ਜਿਸ ਲਈ ਉਹਨਾਂ ਦਾ ਰਾਜ਼ੀਨਾਮਾ ਹੋ ਗਿਆ ਸੀ। ਪਰ ਇਸੇ ਦੌਰਾਨ ਦੂਸਰੀ ਧਿਰ ਦੇ ਵੱਲੋਂ ਉਸ ਦੇ ਉੱਪਰ ਦੁਬਾਰਾ ਹਮਲਾ ਕਰ ਦਿੱਤਾ ਗਿਆ ਤੇ ਤੇਜ਼ਧਾਰ ਹਥਿਆਰ ਨਾਲ ਉਸ ਦੇ ਅਤੇ ਉਸਦੇ ਸਾਥੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਇਸ ਮੌਕੇ ਤੇ ਉਹਨਾਂ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਤੇ ਡਾਕਟਰ ਵੱਲੋਂ ਰਿਪੋਰਟ ਤਿਆਰ ਕੀਤੀ ਗਈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ, ਪਰ ਪੁਲਿਸ ਵੱਲੋਂ ਮਾਮਲਾ ਨਾ ਤਾਂ ਦਰਜ ਕੀਤਾ ਗਿਆ ਅਤੇ ਨਾ ਹੀ ਉਹਨਾਂ ਨੂੰ ਇਨਸਾਫ ਮਿਲਿਆ ਅਤੇ ਨਾ ਹੀ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਕਰਕੇ ਹੁਣ ਉਹ ਸੋਸ਼ਲ ਮੀਡੀਆ ਜ਼ਰੀਏ ਪੁਲਿਸ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਉਂਦੇ ਦਿਖਾਈ ਦੇ ਰਹੇ ਹਨ। ਇਸ ਦੌਰਾਨ ਜਦੋਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ 31 ਜਨਵਰੀ ਰਾਤ ਨੂੰ ਹੋਏ ਝਗੜੇ ਦੇ ਮਾਮਲੇ ਵਿੱਚ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਅਤੇ ਜ਼ਖਮੀ ਵਿਅਕਤੀਆਂ ਦੀ ਡਾਕਟਰ ਦੀ ਓਪੀਨੀਅਨ ਆਣੀ ਬਾਕੀ ਹੈ ਅਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ।
ਕੀ ਨਾਮ ਹੈ?
ਤਰਜ ਕੁਮਾਰ।
ਕੀ ਗੱਲ ਹੋਈ ਜਿਹੜੀਆਂ ਤੁਹਾਡੇ ਸੱਟਾਂ ਲੱਗੀਆਂ, ਕਿਸ ਤਰ੍ਹਾਂ ਲੱਗੀਆਂ?
ਇਹ ਭਾਈ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਆਪਣੇ ਫਾਦਰ ਸਾਹਿਬ ਨਾਲ ਘਰ ਸੁੱਤਾ ਆਪਣੇ ਫੈਮਿਲੀ ਨਾਲ। ਆਹ ਮੇਰੇ ਬ੍ਰਦਰ ਸਾਹਿਬ ਵੀ ਗਏ ਸੀ, ਇਹਨਾਂ ਦੇ ਫਰੈਂਡਾਂ ਦਾ ਫੋਨ ਆਇਆ ਸੀ, ਇਹ ਬਾਹਰ ਗਏ ਤੇ ਭਾਈ ਇਹਨਾਂ ਦੇ, ਸਾਨੂੰ ਤਾਂ ਇਹਨਾਂ ਦੇ ਪਤਾ ਨਹੀਂ ਸਿਰ 'ਤੇ ਇੰਨੀਆਂ ਸੱਟਾਂ ਲੱਗੀਆਂ ਇਹਨਾਂ ਦੇ, ਹੱਥ 'ਚੋਂ ਖੂਨ ਨਿਕਲਣ ਡਿਆ ਸੀ। ਇਹੀ ਗੱਲੋਂ ਭਾਈ ਮੈਂ ਆਪਣੀ ਦੁਕਾਨ ਲਾਗੇ ਭੱਜਾ ਭੱਜਾ ਚੱਲ ਗਿਆ, ਮੈਂ ਕਿਤੇ ਦੁਕਾਨ ਲਾਗੇ ਨਾ ਲੜੇ ਹੋਣ। ਉਹ ਭਾਈ ਉਹ ਬੰਦੇ ਦੁਬਾਰਾ ਵੀ ਮੇਰੇ ਬ੍ਰਦਰ ਨੂੰ ਸੱਟਾਂ ਮਾਰ ਕੇ ਦੁਕਾਨ ਲਾਗੇ ਆਣ ਕੇ ਫਿਰ ਮੇਰੇ ਵੀ ਭਾਈ ਦਾਤਰ ਮਾਰਿਆ ਸਿਰ 'ਤੇ। ਮੇਰੇ ਰਾਤ ਦੇ ਬਲੱਡ ਨਹੀਂ ਬੰਦ ਹੋਣ ਡਿਆ, ਜਿਹੜਾ ਮੌਕੇ 'ਤੇ ਮੈਂ ਡਾਕਟਰ ਨਿਤਿਨ ਕੋਲ 12 ਟਾਂਕੇ ਲਵਾਏ ਕਿ ਬਲੱਡ ਨਹੀਂ ਬੰਦ ਹੋਣ ਡਿਆ ਜਿਹੜੀ ਤਰ੍ਹਾਂ।
ਕਿੰਨੇ ਲੋਕ ਸੀ?
ਉਹ ਭਾਈ ਕੈਮਰੇ ਸੀਸੀਟੀਵੀ ਕੈਮਰੇ 'ਚ ਵੀਡੀਓ ਹੈਗੀਆਂ ਸਾਰੀਆਂ।
ਕਿੰਨੀ ਕੁ ਦੇਰ ਹੋ ਗਈ ਹੈ ਘਟਨਾ ਨੂੰ, ਕਿੰਨੇ ਦਿਨ ਹੋ ਗਏ?
ਇਹ ਭਾਈ ਮਹੀਨਾ ਹੋ ਚੱਲਾ ਇਹ ਪੂਰਾ।
ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ?
ਕਾਰਵਾਈ ਭਾਈ ਪਤਾ ਨਹੀਂ ਸਾਨੂੰ ਤੇ ਮਹਾਰਾਜ, ਕਾਰਵਾਈ ਕੋਈ ਹੋਈ ਨਹੀਂ, ਜਾਂ ਕੋਈ ਗ੍ਰਿਫਤਾਰੀ ਹੋਈ ਹੋਵੇ ਜਾਂ ਕੋਈ ਛਾਪੇਮਾਰੀ ਹੋਈ ਹੋਵੇ ਉਹਨਾਂ ਘਰ ਤੇ ਆਪਾਂ ਵੀ ਕਹਿੰਦੇ ਹੀ ਹੋਈਏ।
ਹੂੰ।
ਬਸ ਇਹੀ ਆ ਕਿ ਉਹਨਾਂ ਦੇ ਬੰਦਿਆਂ ਦੇ ਬ੍ਰਦਰ ਸਾਡੇ ਨਾਲ ਇੱਥੇ ਦੁਕਾਨ 'ਤੇ ਹੀ ਆਉਂਦੇ ਰਹੇ ਬੰਦੇ ਬੁੰਦੇ ਕਿ ਆਪਾਂ ਇਹ ਕੰਮ ਕਰਾ ਲੈਣਾ, ਉਹ ਕਰਾ ਲੈਣਾ, ਪੈਸੇ ਵਾਲੇ ਬੰਦੇ ਉਹ ਇਹ ਇਹਨਾਂ ਦੇ ਹੁਣ ਭਾਈ।
ਰਾਜੀਨਾਮੇ ਦਾ ਦਬਾਅ ਪਾ ਰਹੇ ਤੇ?
ਆਹ ਰਾਜੀਨਾਮੇ ਦਾ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਭਾਈ ਇਹੀ ਹੈ ਕਿ ਇਹਨਾਂ ਦੇ ਧਾਰਾ ਲੱਗੀ ਹੈ ਜਿਹੜੀਆਂ ਵੀ, ਇਹਨਾਂ ਨੂੰ ਸਜ਼ਾ ਵੱਧ ਤੋਂ ਵੱਧ ਹੋਵੇ। ਸਾਨੂੰ ਕੋਈ ਰਾਜੀਨਾਮੇ ਨਾਲ ਭਾਈ ਕੋਈ ਲੈਣ ਦੇਣ ਨਹੀਂ ਹੈਗਾ।
ਠੀਕ। ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਸ਼ਿਵਾਨੀ ਗੁਪਤਾ ਹੈ।
ਕੀ ਗੱਲ ਹੋਈ ਜਿਹੜਾ ਝਗੜਾ ਹੋਇਆ ਸੀ, ਕਿਹਦੇ ਕਿਹਦੇ ਸੱਟਾਂ ਲੱਗੀਆਂ ਸੀ, ਤੁਹਾਡੇ ਕੌਣ ਲੱਗਦੇ?
ਸਰ, ਮੇਰੇ ਬ੍ਰਦਰ ਲੱਗਦੇ ਆ, ਦੋਨਾਂ ਬ੍ਰਦਰ ਦੇ ਇਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਵਾ। ਸਰ, ਗੱਲ ਆ ਕਿ ਬਸ ਇੱਕ ਮੰਥ ਹੋਰ ਚੱਲਾ ਪੂਰੇ ਲੜਾਈ ਨੂੰ। ਸਰ, ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ। ਮੇਰੇ ਵੱਡੇ ਬ੍ਰਦਰ ਦੀਆਂ ਟੋਟਲ ਪੰਜ ਹੱਡੀਆਂ ਟੁੱਟੀਆਂ, ਤਿੰਨ ਦਿਮਾਗ ਦੀਆਂ ਹੱਡੀਆਂ, ਦੋ ਅੱਖਾਂ ਦੀਆਂ। ਛੋਟੇ ਭਰਾ ਦੇ ਮੇਰੇ 12 ਟਾਂਕੇ ਲੱਗੇ ਜੇ। ਇਹਨਾਂ ਦਾ ਇੱਕ ਹੋਰ ਦੋਸਤ ਹੈ, ਉਹਨੂੰ ਵੀ ਸਰ 13 ਟਾਂਕੇ ਲੱਗੇ ਜੇ।
ਸਰ 31 ਤਰੀਕ ਨੂੰ, 31 ਤਰੀਕ ਨੂੰ ਸਰ ਲੜਾਈ ਹੋਈ ਸੀ। ਅੱਜ ਵੇਖੋ ਸਰ 1 ਮਾਰਚ ਹੋ ਚੱਲੀ ਜੇ। ਸਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ। ਜਦੋਂ ਆਪਾਂ ਥਾਣੇ ਜਾਈਏ, ਕੱਲ੍ਹ ਆ ਜਿਓ, ਪਰਸੋਂ ਆ ਜਿਓ, ਪਰਸੋਂ ਨਹੀਂ SH ਨਹੀਂ ਹੈਗੇ, SH ਨਹੀਂ, ASI ਨਹੀਂ ਹੈਗੀ, ਬਸ ਸਾਨੂੰ ਆਹੀ ਕੁਛ ਕਰਦੇ ਪਏ ਜੇ। ਪਰ ਸਰ ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ, ਇੱਕ ਮਹੀਨਾ ਹੋ ਚੱਲਿਆ ਜੀ ਸਰ।
ਕੀ ਸਮਝਦੇ ਜੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ?
ਸਰ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਪਈ? ਦੇਖੋ ਇਹਨਾਂ ਉੱਤੇ ਜਾਂ ਤੇ ਉੱਤੇ ਪ੍ਰੈਸ਼ਰ ਪੈਂਦਾ ਪਿਆ, ਦੂਸਰੀ ਪਾਰਟੀ ਇਹਨਾਂ ਨੂੰ ਜਾਂ ਤਾਂ ਪੈਸੇ ਦਿਖਵਾਉਂਦੀ ਪਈ ਹੈ ਜਾਂ ਕੁਛ ਕਰਦੀ ਪਈ। ਦੇਖੋ ਇੱਕ ਮਹੀਨਾ ਹੋ ਜਾਏ ਚੱਲਿਆ, ਕਾਰਵਾਈ ਤੇ ਕੁਛ ਨਾ ਕੁਛ ਤਾਂ ਕਾਰਵਾਈ ਹੋਣੀ ਚਾਹੀਦੀ ਨਾ। ਨਾ ਸਰ ਇਹਨਾਂ ਉੱਤੇ ਕੋਈ ਗ੍ਰਿਫਤਾਰੀ ਆ ਤੇ ਨਾ ਹੀ ਇਹਨਾਂ ਦੇ ਘਰ ਕੋਈ ਛਾਪਾਬਾਜ਼ੀ ਹੈਗੀ ਆ।
ਹੂੰ
ਵੇਖੋ ਮੇਰਾ ਜਿਹੜੇ ਮੁੰਡੇ ਨੇ ਸੱਟਾਂ ਮਾਰੀਆਂ, ਉਹ ਸ਼ਰੇਆਮ ਇੱਥੇ ਤੱਕ ਘੁੰਮਦੇ ਪਏ ਜੇ, ਸ਼ਰੇਆਮ ਸਾਡੇ ਸਾਹਮਣੇ ਤਾਂ ਘੁੰਮਦੇ ਪਏ ਆ।
ਹੂੰ
ਅੱਗੋਂ ਬਾਹਰ ਲੋਕਾਂ ਨੂੰ ਕਹਿੰਦੇ ਪਏ ਅਸੀਂ ਸਾਡੇ ਉੱਤੇ ਕੋਈ ਪਰਚਾ ਨਹੀਂ ਹੋਣਾ, ਸਾਡੇ ਉੱਤੇ ਪਰਚਾ ਕਰਵਾ ਤੇ ਵੇਖਣ, ਸਾਨੂੰ ਧਮਕੀਆਂ ਦਿੰਦੇ ਪਏ ਆ, ਤੁਸੀਂ ਸਾਡੇ ਨਾਲ ਰਾਜ਼ੀਨਾਮਾ ਕਰ ਲਓ, ਨਹੀਂ ਤੇ ਆਪਾਂ ਤੁਹਾਡੇ ਉੱਤੇ ਝੂਠੇ ਪਰਚੇ ਪਵਾ ਦਿੰਦੇ ਜੀ ਸਰ।
ਹੂੰ ਕੀ ਮੰਗ ਕੀ ਕਰਦੇ?
ਸਰ ਅਸੀਂ ਮੰਗ ਆਹੀ ਕਰਦੇ ਹਾਂ, ਸਾਨੂੰ ਇਹਨਾਂ ਦੇ ਗ੍ਰਿਫਤਾਰੀ ਕੀਤੀ ਜਾਵੇ, ਜਿੰਨੀ ਕੁ ਵੱਡੀ ਉਹ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ। ਸਾਨੂੰ ਇਨਸਾਫ ਚਾਹੀਦਾ, ਇੱਕ ਮਹੀਨਾ ਹੋ ਚੱਲਿਆ, ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ ਸਰ। ਪੁਲਿਸ ਵਾਲਿਆਂ ਨੇ ਸਾਨੂੰ ਕਦੀ ਲਾਰੇ ਲਾਈ ਜਾਂਦੇ, ਕੱਲ੍ਹ ਆ ਜਿਓ, ਪਰਸੋਂ ਆ ਜਿਓ, ਪਰਸੋਂ ਆ ਜਿਓ, ਚੌਥ ਆ ਜਿਓ ਸਰ।
ਠੀਕ।
ਜੀ ਰਘੂ ਰਾਜਾ ਜੀ। ਇਹ 31 ਰਾਤ ਨੂੰ ਮੇਰੇ ਯਾਰ ਦੋਸਤ ਨੇ ਕਿਹਾ ਵੀ ਮੇਰਾ ਉੱਥੇ ਗੁਰੂ ਨਾਨਕਪੁਰੇ ਚੌਂਕ 'ਚ ਬੋਲਾ ਬਵਾਈ ਹੋ ਗਈ ਆ ਟਰੱਕ ਵਾਲੇ ਨਾਲ। ਮੈਂ ਕੀ ਹੋਇਆ? ਕਹਿੰਦਾ ਟਰੱਕ ਉਹਨਾਂ ਨੇ ਰਸਤੇ 'ਚ ਲਾਇਆ ਸੀ, ਉਹਨਾਂ ਮੇਰੀ ਸਕੂਟਰੀ ਸਲਿੱਪ ਹੋ ਗਈ ਅਤੇ ਮੈਨੂੰ ਗਾਲਾਂ ਗੂਲਾਂ ਕੱਢਣ ਲੱਗ ਪਏ। ਮੈਨੂੰ ਫੋਨ ਕੀਤਾ ਉਹਨਾਂ ਨੇ, ਮੈਂ ਕਿਹਾ ਚਲੋ ਯਾਰ ਲੜਿਓ ਨਾ, ਉਹ ਬੰਦੇ ਮੇਰੇ ਵਾਕਫ ਆ, ਤੁਸੀਂ ਲੜਿਓ ਨਾ। ਹਜੇ ਮੈਂ ਜਾ ਕੇ ਪੁੱਛਿਆ ਹੀ ਆ, ਹਜੇ ਜਾ ਕੇ ਖਲੋਤਾ ਹੀ ਆ ਜੀ, ਉਹ ਮੇਰੇ ਹੱਥੀਂ ਪੈ ਗਏ ਪੈਂਦੇ। ਉਸ ਤੋਂ ਬਾਅਦ ਆਪਾਂ ਮੁਹੱਲੇ ਵਾਲੇ ਵਿੱਚ ਪੈ ਕੇ ਸਾਨੂੰ ਸਾਰੇ ਭੇਜਤਾ ਵੀ ਜਾਓ ਲੜੇ, ਇੱਥੇ ਖੱਪ ਨਾ ਪਾਓ, ਲੜਿਓ ਨਾ, ਸਵੇਰੇ ਜਾ ਕੇ ਗੱਲ ਕਰ ਲਿਓ। ਫਿਰ ਆਪਾਂ ਵਾਪਸੀ ਆ ਰਹੇ ਸੀ ਅਤੇ ਸਾਨੂੰ ਮਗਰੋਂ ਮੇਰੇ ਆ ਕੇ ਉਹਨਾਂ ਨੇ ਸਿਰ 'ਚ ਡੰਡਾ ਮਾਰਤਾ। ਨਹੀਂ ਜੀ ਕਿਤੇ ਦੁਕਾਨਦਾਰ ਸੀ ਹੋਲਸੇਲਰ ਪ੍ਰਭਾਤ ਅਤੇ ਮੰਨੂ, ਨੀਟਾ ਮੰਨੂ ਪਿਓ ਪੁੱਤ ਇਹ ਹੀ ਇਹ ਮੇਰੇ ਵਾਕਫ ਜੀ, ਇਹਨਾਂ ਕੋਲ ਮੈਂ ਬਸ ਸਮਾਨ ਸਮੂਨ ਲਿਆਂਦਾ ਸੀ ਦੁਕਾਨ ਦਾ।
ਠੀਕ। ਹੂੰ
ਮੈਨੂੰ ਸੱਟਾਂ ਮਾਰੀਆਂ ਭਾਈ ਸੌਰਵ ਨੇ, ਮੋਨੂ ਨੇ ਅਤੇ ਨੀਟੇ ਨੇ।
ਹੂੰ
ਇਹਨਾਂ ਨੇ ਲਲਕਾਰਾ ਮਾਰਿਆ, ਮੋਨੂ ਨੇ ਕਿਰਪਾਨ ਮਾਰੀ ਜੀ ਮੇਰੇ ਨੂੰ।
ਤੁਹਾਨੂੰ
ਸੱਦਿਆ ਜੀ ਮੇਰੇ ਯਾਰ ਦੋਸਤ ਸੀ, ਉਹ ਲੜਨ ਲੱਗੇ ਸੀ ਇਹਨਾਂ ਲੜਾਈ ਦੇ ਮਾਹੌਲ 'ਚ। ਮੈਂ ਕਿਹਾ ਨਾ ਲੜਿਓ ਨਾ, ਆਪਣੇ ਵਾਕਫ ਆ ਅਤੇ ਆਪਾਂ ਇਹਨਾਂ ਦੇ ਜਾ ਕੇ ਬਹਿ ਕੇ ਉੱਦਾਂ ਹੀ ਗੱਲ ਕਰ ਲੈਂਦੇ ਹਾਂ, ਆ ਜਾਓ।
ਹੂੰ ਹੂੰ
ਭਾਈ ਮੈਂ ਉੱਥੇ ਉਹਨਾਂ ਮੈਨੂੰ ਕਿਹਾ ਨਹੀਂ ਆਪਾਂ ਗੱਲ ਕਰਨੀ, ਆਪਾਂ ਪੁੱਛਿਆ ਹੀ ਉਹਨਾਂ ਨੂੰ ਜਾ ਕੇ, ਅਸੀਂ ਪੁੱਛਿਆ ਵੀ ਨਹੀਂ ਭਾਈ, ਸਕੂਟੀ ਮੈਂ ਖਿਲਾਰੀ ਦੇ ਨਾਲ ਹੀ ਹੱਥੀਂ ਪੈ ਗਏ ਜੀ ਉਹ ਬੰਦੇ। ਕੀਤੀ ਹੋਈ ਸੀ ਉਹਨਾਂ ਟਰੱਕ ਵਾਲੇ ਲੇਬਰ ਹੀ, ਪਰ ਮੰਨੂ ਦਾ ਯਾਰ ਦੋਸਤ ਸੀ ਇੱਕ। ਇਹ ਬਾਅਦ ਵਿੱਚ ਇਹਨਾਂ ਹੋਰ ਬੰਦੇ ਇਕੱਠੇ ਕਰ ਲਏ ਫੋਨ ਕਰਕੇ। ਫਿਰ ਆਪਾਂ ਵਾਪਸੀ ਆ ਰਹੇ ਸਾਨੂੰ ਮੁਹੱਲੇ ਵਾਲਿਆਂ ਨੇ ਕਿਹਾ ਵੀ ਜਾਓ ਤੁਸੀਂ, ਸਵੇਰੇ ਗੱਲ ਕਰ ਲਿਓ ਇਹਨਾਂ ਨਾਲ।
ਹੂੰ
ਆਪਾਂ ਜਦੋਂ ਵਾਪਸੀ ਆਉਣ ਲੱਗੇ ਹਾਂ, ਅੱਧੇ ਰਸਤੇ ਆਏ, ਉਹਨਾਂ ਨੇ ਫਿਰ ਲਲਕਾਰਾ ਮਾਰਿਆ, ਇੱਟਾਂ ਮਾਰਨੀਆਂ ਚਾਲੂ ਕਰਤੀਆਂ। ਬਾਕੀ ਮੁੰਡੇ ਪਿੱਛੇ ਹਟ ਗਏ ਅਤੇ ਮੇਰੇ ਆ ਕੇ ਸਿੱਧਾ ਹੀ ਸਲੱਗਰ ਮਾਰਤਾ ਜੀ ਫਿਰ। ਜੀ ਮੇਰੇ ਆ ਦਿਮਾਗ ਦੀਆਂ ਜੀ ਡਾਕਟਰੀ ਰਿਪੋਰਟ 'ਚ ਆਇਆ ਜੀ, ਆਪਾਂ ਗੁਰੂ ਨਾਨਕ ਹੋਸਪਿਟਲ ਕਰਾਇਆ ਜੀ। ਉਹ ਕਹਿੰਦੇ ਤਿੰਨ ਹੱਡੀਆਂ ਦਿਮਾਗ ਦੀਆਂ ਫ੍ਰੈਕਚਰ ਹੋਈਆਂ ਜੀ, ਇੱਕ ਅੱਖ ਦੀ, ਇੱਕ ਇੱਧਰ ਦੀ ਅੱਖ ਦੀ ਹੋਈ ਹੈ, ਪੰਜ ਹੱਡੀਆਂ ਟੋਟਲ ਫ੍ਰੈਕਚਰ ਹੋਈਆਂ ਜੀ। ਪੁਲਿਸ ਜੀ ਇਹ ਪਹਿਲਾਂ ਜੀ ਸਾਡਾ ਆਂਦੋ ਆਇਓ ਜੀ, ਤੁਹਾਡੀ ਰਿਪੋਰਟ ਨਹੀਂ ਆਈ, ਅੱਜ ਆਇਓ, ਕੱਲ੍ਹ ਆਇਓ।
ਅੱਜ ਆਇਓ, ਕੱਲ੍ਹ ਆਇਓ, ਇਹੋ ਹੀ ਕਰਦੇ ਪਏ ਜੀ। ਮਹੀਨਾ ਹੋ ਚੱਲਾ ਜੀ ਸਾਡੇ।
ਤੁਸੀਂ
ਆਪਾਂ ਇਹੋ ਇਨਸਾਫ ਚਾਹੁੰਦੇ ਹਾਂ ਜੀ। ਇਹਨਾਂ ਨੇ ਜਿਹੜੀਆਂ ਧਾਰਾਂ ਲਾਈਆਂ, ਬਹੁਤ ਹਲਕੀਆਂ ਧਾਰਾਂ ਲਾਈਆਂ, ਕਿਹੜੀਆਂ ਸੱਟਾਂ ਦੇ ਮੁਕਾਬਲੇ ਨਹੀਂ ਧਾਰਾਂ ਲੱਗੀਆਂ।
ਹੂੰ
ਆਪਾਂ ਇਹੋ ਹੀ ਚਾਹੁੰਦੇ ਵੀ ਸਾਡੇ ਕੋਲੋਂ ਠੋਸ ਤੋਂ ਠੋਸ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ, ਕਿਉਂਕਿ ਉਹ ਬੰਦੇ ਸਾਨੂੰ ਉਲਟ ਧਮਕੀਆਂ ਵੀ ਦੇ ਰਹੇ ਨੇ।
ਹੂੰ
ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਪੁਲਿਸ ਆਪਾਂ ਤੁਹਾਡਾ ਪਰਚਾ ਨਹੀਂ ਬਣਨ ਦੇਣਾ, ਅਤੇ ਬਿਲਕੁਲ ਹਲਕਾ ਜਿਹਾ ਪਰਚਾ ਬਣਾ ਕੇ ਪੁਲਿਸ ਨੇ ਸਾਡੇ ਅੱਗੇ ਪੇਸ਼ ਕਰਤਾ।
ਹੂੰ
ਉਹਨਾਂ ਕੁਛ ਵੀ ਕਹਿੰਦੇ ਜੀ ਉਹ 23 24 ਦਾ, 23 25 ਦਾ ਕੁਛ ਨਹੀਂ ਬਣਦਾ ਜੀ, ਅਤੇ ਬਾਕੀ ਧਾਰਾਂ ਨਾਲ ਲਾਈਆਂ ਨਹੀਂ ਜੀ ਹਜੇ।
ਹੂੰ
ਜਿਹੜੀ ਮੇਰੀ ਕਹਿੰਦੇ ਜੀ ਪ੍ਰੀਮੀਅਰ ਲੈਣ ਭੇਜਿਆ, ਪ੍ਰੀਮੀਅਰ ਲੈਣ ਨੂੰ ਹਫ਼ਤਾ ਡੇਢ ਹਫ਼ਤਾ ਹੋ ਗਿਆ, ਆ ਨਹੀਂ ਰਿਹਾ ਜੀ। ਉਹ ਕਹਿੰਦੇ ਅੱਜ ਆਉਣਾ, ਕੱਲ੍ਹ ਆਉਣਾ, ਅੱਜ ਆਉਣਾ, ਕੱਲ੍ਹ ਆਉਣਾ ਜੀ।
ਹੂੰ।
ਮੈਂ ਪ੍ਰਸ਼ਾਸਨ ਨੂੰ ਇਹੋ ਹੀ ਮੰਗ ਕਰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ। ਜਿਹੜੀਆਂ ਮੇਰੇ ਸੱਟਾਂ ਵੱਜੀਆਂ, ਉਹ ਮੈਨੂੰ ਇਨਸਾਫ ਦਿਓ, ਵੱਧ ਤੋਂ ਵੱਧ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ।
ਗ੍ਰਿਫਤਾਰ
ਨਹੀਂ ਜੀ, ਕਿਸੇ ਦੀ ਨਹੀਂ ਹੋਈ।
ਸਰ, ਜਿਹੜਾ ਮਹਾਜਨ ਟੀ ਸਟਾਲ ਦਾ ਬੜਾ ਝਗੜਾ ਹੋਇਆ ਸੀ, ਹੁਣ ਤੱਕ ਕੀ ਕਾਰਵਾਈ ਹੈ?
ਅਸੀਂ ਪਰਚਾ ਦੇ ਦਿੱਤਾ ਵਾ ਉਹਨਾਂ ਨੂੰ, ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਬਾਈ ਨੇਮ ਸੀਗਾ, ਉਹਨਾਂ ਨੂੰ ਤਫਤੀਸ਼ ਦੇ ਵਿੱਚ ਸ਼ਾਮਲ ਕਰ ਲਿਆ ਵਾ।
ਜੀ ਜੀ।
ਬਾਕੀ ਅੱਗੇ ਇਨਵੈਸਟੀਗੇਸ਼ਨ ਚੱਲਦੀ ਪਈ ਆ, ਜਿਵੇਂ ਜਿਵੇਂ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਪਰਿਵਾਰ ਦਾ ਕਹਿਣਾ ਹੈ ਕਿ ਹਜੇ ਤੱਕ ਆਰੋਪੀਆਂ ਨੂੰ ਫੜਿਆ ਹੀ ਨਹੀਂ ਗਿਆ, ਕੀ ਕਹਿਣਾ ਚਾਹੋਗੇ ਇਹਦੇ ਤੇ?
ਨਹੀਂ, ਉਹਨਾਂ ਦਾ 23-25 ਦਾ ਪਰਚਾ ਸੀਗਾ, 323 ਦਾ, ਉਹ ਅਸੀਂ ਤਫਤੀਸ਼ 'ਚ ਸ਼ਾਮਲ ਕਰ ਲਿਆ। ਉਹਨੇ ਜਿੱਦਣ ਉਹਨਾਂ ਨੇ ਕਿਹਾ ਸੀ, ਅਸੀਂ ਉੱਦਣ ਹੀ ਉਹਨਾਂ ਨੂੰ ਬੁਲਾ ਕੇ ਤੇ ਤਫਤੀਸ਼ 'ਚ ਸ਼ਾਮਲ ਕਰ ਲਿਆ ਵੀ ਕਾਨੂੰਨ ਮੁਤਾਬਿਕ ਹੀ ਕਰਦੇ।